ਸਿੱਧੂ ਸਾਹਿਬ ਸਾਡੇ ਕੈਂਡੀਡੇਟ ਤੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸਾਡੇ ਐਮਐਲਏ ਸਾਹਿਬ ਸ਼ਾਮਕਰ ਸੂਬੜ ਤੋਂ ਹੋਰ ਸਾਹਿਬ ਤੇ ਮੇਰੇ ਕਾਮਰੇਡ ਵੀਰ ਸਮੁੱਚੀ ਕਾਂਗਰਸੀ ਲੀਡਰਸ਼ਿਪ ਜਿਹਨੇ ਤੁਸੀਂ ਨਾਲ ਆਏ ਹੋ ਤੇ ਮੇਰੇ ਬਹੁਤ ਹੀ ਸਤਿਕਾਰ ਸੂਝਵਾਨ ਵੋਟਰ ਭੈਣੋ ਭਰਾਵੋ ਸਭ ਤੋਂ ਪਹਿਲਾਂ ਫਤਿਹ ਅੱਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਗੱਲ ਚੱਲੀ ਐ ਆਪਾਂ ਜਸਟਿਸ ਦੀ ਕਰਦੇ ਐ ਜਸਟਿਸ ਦੀ ਮੈਂ ਤੁਹਾਡੇ ਨਾਲ ਡਿਸਕਸ ਨਹੀਂ ਕਰਨੀ ਕਿਉਂਕਿ ਮੈਂ ਇਨਸਾਫ ਦੇ ਬਾਰੇ ਸਾਰੇ ਪੰਜਾਬ 'ਚ ਹੀ ਬੋਲੀ ਜਾਂਦਾ ਤੇ ਤੁਸੀਂ ਮੇਰਾ ਪਰਿਵਾਰ ਉਹ ਤੁਹਾਨੂੰ ਹਰ ਗੱਲ ਦਾ ਪਤਾ ਐ ਆਪਾਂ ਮੌਤ ਦਾ ਮੌਤ ਉਸ ਤੋਂ ਬਾਅਦ ਜੋ ਆਪਣੇ ਨਾਲ ਹੋਇਆ ਉਹ ਕੁਝ ਤੁਹਾਡੇ ਤੋਂ ਲੋਕੇਸ਼ਪਿਆ ਨਹੀਂ ਤਾਂ ਮੈਂ ਜ਼ਿਆਦਾ ਇਸ ਨੌਸ ਗੱਲ ਦੇ ਉੱਤੇ ਨਹੀਂ ਲਾਉਣਾ ਮੈਂ ਤੁਹਾਨੂੰ ਬੇਨਤੀ ਇੱਕ ਇਹੀ ਕਰਨੀ ਆ ਕਿ ਬਾਕੀ ਗੱਲਾਂ ਹੁੰਦੀਆਂ ਰਹਿੰਦੀਆਂ ਨੇ ਮੈਂ ਜਦੋਂ ਤੋਂ ਸਰਪੰਚ ਬਣਿਆ ਮੈਂ ਸਾਨੂੰ ਲੀਡਰ ਸਾਹਿਬ ਬੈਠੇ ਨੇ ਆਪਣੇ ਹਲਕੇ ਦੇ ਚਾਰਜ ਬੈਠੇ ਨੇ ਜੇ ਤਾਂ 5 ਸਾਲਾਂ ਦੇ ਵਿੱਚ ਕਿਸੇ ਦਾ ਵੀ ਕੰਮ ਠਾਣੇ ਚੌਕੀ ਪ੍ਰਸ਼ਾਸਨ ਕੋਲੇ ਤੁਸੀਂ ਆਏ ਹੋ ਉਹ ਨਹੀਂ ਹੋਇਆ ਤਾਂ ਮੈਂ ਗੁਨਾਹਗਾਰ ਆ ਵੀਰਾਂ ਹੱਥ ਘੜੇ ਕਰਕੇ ਦੱਸ ਸਕਦਾ ਹਾਂ ਹਾਏ ਕਿਸੇ ਦਾ ਵੀ ਕਦੇ ਕੰਮ ਰੁਕਿਆ ਹੋਵੇ ਤਾਂ ਤੁਸੀਂ ਖੜੇ ਹੋ ਕੇ ਨੇਤਾਈ ਦੇ ਧਿਆਨ ਚ ਲਿਆ ਸਕਦੇ ਪਰੰਤੂ ਅਸੀਂ ਜਦੋਂ ਸਰਪੰਚ ਬਣਿਆ ਸਰਪੰਚ ਵੀ ਮੂਫਲੀ ਨਾ ਬਣਿਆ ਸੀ ਕੋਈ ਮੇਰੇ ਪੁੱਤ ਦਾ ਇਹ ਸੁਪਨਾ ਸੀ ਜੇ ਨਸ਼ੇ ਵੰਡ ਕੇ ਲੋਕਾਂ ਨੇ ਧੀਪੋਤਾਂ ਲਾਉ ਗਲਤ ਆਦਤਾਂ ਪਾ ਕੇ ਮੈਂ ਸਰਪੰਚ ਬਣਿਆ ਤਾਂ ਮੇਰਾ ਸਰਪੰਚ ਬਣੇ ਦਾ ਕੋਈ ਫਾਇਦਾ ਨਹੀਂ ਤਾਂ ਆਪਾਂ ਤੰਦੇਹੀ ਦੇ ਨਾਲ ਜਿੰਨਾ ਤੁਸੀਂ ਮੈਨੂੰ ਪਿਆਰ ਦੇ ਕੇ ਜਿਤਾਇਆ ਆਪਾਂ ਉਲੂ ਵੱਧ ਸ਼ਿੱਦਤ ਦੇ ਨਾਲ ਤੁਹਾਡੀ ਸੇਵਾ ਕੀਤੀ ਹੈ ਡਿਵੈਲਪਮੈਂਟ ਦਾ ਕੰਮ ਜਿੰਨਾ ਹੋਇਆ ਤੁਹਾਡੇ ਤੋਂ ਸਾਰਾ ਕੋਈ ਭੁੱਲੇ ਨਹੀਂ ਉਹ ਤੁਸੀਂ ਪਰ ਇੱਕ ਗੱਲ ਯਾਦ ਰੱਖਿਓ ਹਾਂ ਹੋ ਸਕਦਾ ਕੋਈ ਮੇਰੇ ਤੋਂ ਫਿਰ ਵੀ ਕਮੀਆਂ ਰਹਿ ਗਈਆਂ ਕਿਉਂਕਿ ਕੰਮ ਬਹੁਤ ਵੱਡਾ ਨਗਰ ਦਾ ਕੰਮ ਬਹੁਤ ਵੱਡਾ ਹੁੰਦਾ ਫਿਰ ਵੀ ਥੋੜਾ ਬਹੁਤੀ ਕਿਤੇ ਨਾ ਕਿਤੇ ਕੋਈ ਅਧੂਰਾ ਕੰਮ ਰਹਿ ਸਕਦਾ ਹੈ ਪਰ ਤੁਸੀਂ ਇਸ ਤੋਂ ਵੀ ਉੱਪਰ ਉੱਠ ਕੇ ਇੱਕ ਗੱਲ ਸੋਚਣੀ ਹੈ ਵੀ ਜਿਹੜਾ ਤੁਹਾਡਾ ਜਵਾਕ ਨੇ ਆਪਣੇ ਨਗਰ ਨੂੰ ਰੁਤਬਾ ਦਿੱਤਾ ਨਾ ਉਹਦਾ ਕੋਈ ਵੀ ਇੰਡੀਆ ਦਾ ਤਾਂ ਕੀ ਮੇਰਾ ਕਹਿੰਦਾ ਸੰਸਾਰ ਦੇ ਕੋਈ ਸ਼ਹਿਰ ਵੱਡੇ ਵੱਡੇ ਉਹ ਮੁਕਾਬਲਾ ਨਹੀਂ ਕਰਦੇ ਜਿਸ ਜਗ੍ਹਾ ਦੇ ਉੱਤੇ ਅੱਜ ਸਾਡਾ ਮੂਸਾ ਖੜਾ ਹੈ ਮੁਰਸੇ ਪਿੰਡ ਦੀ ਜੇ Google ਤੇ ਆਪਾਂ ਸਰਚ ਵੇਖੀਏ ਤਾਂ ਇਹ ਉਹ ਪਿੰਡ ਹੈ ਆ ਸੁਧਾਰਨ ਦੇ ਗੇਟ ਦੇ ਕੋਲੇ ਉਹ ਨੇ ਜਿਹੜੇ ਦੁਨੀਆ ਦੇ ਵਿੱਚ ਸਭ ਤੋਂ ਵੱਧ ਸਰਚ ਕੀਤੇ ਜਾਂਦੇ ਨੇ ਸਭ ਤੋਂ ਵੱਧ ਫੋਟੋ ਜੇ ਖਿੱਚੀ ਜਾਂਦੀ ਹੈ ਤਾਂ ਇਸ ਛੋਟੇ ਜਿਹੇ ਘਰ ਦੀ ਖਿੱਚੀ ਜਾਂਦੀ ਹੈ ਥੋੜੇ ਨਗਰ ਦੀ ਖਿੱਚੀ ਜਾਂਦੀ ਹੈ ਤੁਹਾਨੂੰ ਫੌਟਾ ਜਿਹੜਾ ਪੁੱਤ ਹੈ ਉਹ ਐਡਾ ਵੱਡਾ ਮਾਣ ਦੇ ਕੇ ਗਿਆ ਹੈ ਤੇ ਤੁਹਾਡੇ ਪਿੰਡ ਦੇ ਸਾਈਨ ਬੋਰਡ ਹੈ ਜਿੱਥੇ ਮੂਸਾ ਲਿਖਿਆ ਹੋਇਆ ਹੈ ਉਥੇ ਖੜ-ਖੜ ਕੇ ਲੋਕ ਫੋਟੋਆਂ ਕਰਵਾ ਕੇ ਜਾਂਦੇ ਆ ਜਿਹੜੇ ਦੇਸ਼ ਅਵਦੇਸ਼ਾ ਚੋਂ ਹੁੰਦੇ ਆ ਉਹ ਮਾਣ ਮਹਿਸੂਸ ਕਰਦੇ ਆ ਕਿ ਮੈਂ ਮੂਸੇ ਦੀ ਫਿਰਨੀ ਤੇ ਖੜਾ ਮੈਂ ਮੂਸੇ ਨੂੰ ਜਾਣ ਵਾਲੇ ਰਾਹ ਦੇ ਉੱਤੇ ਖੜਾ ਇਹ ਮਾਣ ਵੀਰੇ ਸੌਖਾ ਨਹੀਂ ਮਿਲਿਆ ਇਹ ਮਾਣ ਤੁਹਾਡੇ ਬੱਚੇ ਨੇ ਬਹੁਤ ਵੱਡੀ ਸ਼ਹਾਦਤ ਦੇ ਕੇ ਇੱਕ ਨਗਰ ਨੂੰ ਇੱਕ ਵੱਖਰੀ ਪਛਾਣ ਸੰਸਾਰ ਦੇ ਉੱਤੇ ਦਿੱਤੀ ਹੈ ਮੈਂ ਕੱਲ ਸਿੱਧੂ ਸਾਹਿਬ ਦਾ ਰੋਡ ਸ਼ੋਅ ਕਰਕੇ ਆਇਆ ਸੀ ਤਾਂ ਜਦੋਂ ਅਸੀਂ ਇਹਦਾ ਜੱਦੀ ਪਿੰਡ ਪੂਲਾ ਵਿੱਚ ਦੀ ਮੰਗੇ ਲੋਕਾਂ ਨੇ ਸਾਡਾ ਬਹੁਤ ਸਵਾਗਤ ਕੀਤਾ ਮੈਂ ਸਿੱਧੂ ਸਾਹਿਬ ਨੇ ਵਾਅਦਾ ਕਰਿਆ ਸੀ ਇਹ ਤੁਹਾਡਾ ਜੱਦੀ ਪਿੰਡ ਹੈ ਤੇ ਸਾਡਾ ਜੱਦੀ ਪਿੰਡ ਬੂਸਾ ਹੈ ਅਸੀਂ ਵੋਟਾਂ ਤੁਹਾਨੂੰ ਤੁਹਾਡੇ ਪੂਲੇ ਤੋਂ ਵੱਧ ਪਾ ਕੇ ਕੱਢਾਂਗੇ ਜਾਨੇ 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 ਉਹ ਵੀ ਸਿੱਧੂ ਨੇ ਤੇ ਅਸੀਂ ਵੀ ਸਿੱਧੂ ਆ ਤਾਂ ਹੁਣ ਸਾਡੇ ਦੋਨੇ ਸਿੱਧੂ ਭਰਾਵਾਂ 'ਚ ਮੁਕਾਬਲਾ ਵੀ ਅਸੀਂ ਉਹ ਵੱਧ ਪਾਉਂਦੇ ਆ ਕਿ ਅਸੀਂ ਵੱਧ ਪਾਉਂਦੇ ਆ ਪਰ ਇਸ ਗੱਲ ਦਾ ਧਿਆਨ ਰੱਖਣਾ ਮੂਸਾ ਹਮੇਸ਼ਾ ਹੀ ਪੰਜਾਬ ਦਾ ਸੰਸਾਰ ਦਾ ਮੋਰੀ ਪਿੰਡ ਹੈ ਇਹਨੂੰ ਮੋਰੀ ਬਣਾ ਕੇ ਰੱਖਣਾ ਹੈ ਇਹ ਭੁੱਲ ਜੋ ਭੋਲਾ ਕੋਣਾ ਬਰਦੌਰ ਕੋਲੇ ਇਹ ਗੱਲ ਛੱਡ ਦਿਓ ਪਰੰਤੂ ਤੁਹਾਡੇ ਪਿੰਡਰ ਦੀ ਚੜ੍ਹਦੀ ਕਲਾ ਜੇ ਕੋਈ ਅੱਜ ਪ੍ਰਸ਼ਾਸਨ ਦੇ ਵਿੱਚ ਕੋਈ ਸਕੀਮ ਆਉਂਦੀ ਹੈ ਕੋਈ ਗ੍ਰਾਂਟ ਆਉਂਦੀ ਹੈ ਮੈਂ ਤੁਹਾਨੂੰ ਇਹ ਮਾਣ ਹੈ ਕੁਸੀਂ ਕਹੋ ਚਾਹੇ ਨਾ ਕਹੋ ਕਿਸੇ ਡੀਸੀ ਸਾਹਿਬ ਨੂੰ ਮਿਲੇ ਹੋਵੋ ਚਾਹੇ ਨਾ ਮਿਲੇ ਹੋਵੋ ਪਰ ਤੁਹਾਡਾ ਨੰਬਰ ਪਹਿਲੀ ਆ ਚ ਲੱਗਦਾ ਹੈ ਇਹ ਰਤਮਾ ਇਹ ਰੈਂਕ ਤੁਹਾਡੇ ਹਿੱਸੇ ਆ ਔਰ ਆਪਾਂ ਇਹਨੂੰ ਬਰਕਰਾਰ ਰੱਖਣਾ ਇਸ ਗੱਲ ਮੈਂ ਮੁੱਠੇ ਛੱਤ ਫੜਾ ਜੇ ਪੁੱਰੇ ਯਾਰਾ ਤਾਂ ਮੇਰੇ ਥੋੜੇ ਸਾਰਿਆਂ ਦੇ ਪਰ ਆਪਣਾ ਹੱਥ ਜੋੜ ਕੇ ਬੇਨਤੀ ਵੀ ਸਾਰੀਆਂ ਗੱਲਾਂ ਨੂੰ ਭੁੱਲ ਭੁਲਾ ਕੇ ਜੇ ਕਿਸੇ ਦਾ ਕੋ ਮੇਰੇ ਨਾਲ ਮਾੜਾ ਮੋਟਾ ਮਨ ਸ਼ਿਕਵਾ ਹੋਵੇ ਤਾਂ ਮੇਰੇ ਤੱਕ ਕਸੀਰਤ ਰੱਖਿਓ ਤਾਂ ਆਪਾਂ ਭਰਾ ਸਿੱਧੂ ਦਾ ਇਹਨਾਂ ਨਾਲ ਨੁਕਸਾਨ ਨਹੀਂ ਕਰਨਾ ਜੱਜ ਕੇ ਆਪਣੇ ਪਿੰਡ ਜੋ ਆਪਾਂ ਲੀਡ ਦਵਾ ਕੇ ਤੋਂ ਤੋੜਨੀ ਹੈ ਤਾਂ ਜੋ ਆਪਾਂ ਬੜੇ ਮਾਨਵੇ ਨਾਲ ਕੰਨੋ ਐਮਪੀ ਬਣ ਕੇ ਲੋਕ ਸਭਾ ਦੇ ਵਿੱਚ ਜਾਣ ਆਪਾਂ ਇਹਨਾਂ ਨੂੰ ਜਸਟਿਸ ਦੀ ਜਿਹੜੀ ਅਮੀਨ ਹੈ ਉਹ ਠੀਕ ਰੱਖਾਂਗੇ ਉੱਥੇ ਜਾ ਕੇ ਆਪਣਾ ਪੱਖ ਰੱਖੇ ਤੇ ਡਿਵੈਲਪਮੈਂਟ ਦੇ ਲਈ ਆਪਾਂ ਜਿੰਨਾ ਵੱਧ ਤੋਂ ਵੱਧ ਯੋਗਦਾਨ ਕੰਨਾ ਸਿੱਧੂ ਸਾਹਿਬ ਕੇ ਆਪਣੇ ਕੋਲ ਦਾ ਬਹੁਤ ਖੁਸ਼ ਹੈ ਆਪਾਂ ਡਿਵੈਲਪਮੈਂਟ ਲਈ ਚਿੰਤਾ ਤੁਸੀਂ ਛੱਡ ਦਿਓ ਇਸ ਗੱਲ ਜਿੰਨਾ ਵੀ ਆਪਣਾ ਕੋਈ ਪਾਣੀ ਦਾ ਬੋਟਲ ਲੈਵਲ ਦਾ ਇਸ ਪਾਸੇ ਨੂੰ ਆਪਾਂ ਬਹੁਤ ਵਧੀਆ ਪੂਰੇ ਪੰਜਾਬ ਤੋਂ ਮੋਰੀ ਕੰਮ ਕਰਾਂਗੇ ਤਾਂ ਮੈਂ ਤੁਹਾਡੇ ਤੋਂ ਇਹੀ ਉਮੀਦ ਰੱਖਦਾ ਹੋਇਆ ਇੱਕ ਵਾਰੀ ਦੋਨੇ ਹੱਥ ਖੜੇ ਕਰਕੇ ਸਿੱਧੂ ਸਾਹਿਬ ਨੂੰ ਯਕੀਨ ਦਿਵਾਉਂ ਕਿ ਅਸੀਂ ਆਪਣੇ ਨਗਰ 'ਚ ਪੂਰਾ ਜੋਰ ਲਾ ਦੇਈਏ ਬਹੁਤ ਬਹੁਤ ਧੰਨਵਾਦ